ਕਿਸਾਨ ਜਿਹੜੇ ਨੇ ਉਹ ਦਿੱਲੀ ਵੱਲ ਨੂੰ ਕੂਚ ਕਰਨ ਜਾ ਰਹੇ ਨੇ। ਕਿਸਾਨ ਅੰਦੋਲਨ 2 ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿੱਥੇ ਕਹਿ ਲਈਏ ਕਿ ਭਾਰਤ ਸਰਕਾਰ ਵੱਲੋਂ ਵੀ ਜਿਹੜਾ ਰੋਕਣ ਦੇ ਜ਼ੋਰ ਪੂਰਾ ਲਗਾਇਆ ਹੋਇਆ। ਸਿੰਘੂ ਬਾਰਡਰ, ਟਿੱਕਰੀ ਬਾਰਡਰ ਤੇ ਜਿਹੜੇ ਬੈਰੀਕੇਡਿੰਗ ਆ ਉਹ ਕਰ ਦਿੱਤੀ ਗਈ ਹੈਗੀ ਆ। ਸੋ ਅੱਜ ਨੂੰ ਕਹਿ ਲਈਏ ਕਿ ਕਿਸਾਨ Punjab ਤੋਂ ਰਵਾਨਾ ਹੋ ਚੁੱਕੇ ਨੇ। ਸੋ ਇਸ ਮੁੱਦੇ ਤੇ ਅੱਜ ਆਪਾਂ ਚਰਚਾ ਕਰਾਂਗੇ। ਸਾਡੇ ਨਾਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿਦਿਆਰਥੀ ਮੌਜੂਦ ਹੈਗੇ ਆ। ਗੱਲਬਾਤ ਆਪਾਂ ਵਿਦਿਆਰਥੀਆਂ ਨਾਲ ਕਰ ਲੈਂਦੇ ਆ। ਵੀਰ ਜੀ, ਕੀ ਨਾਮ ਤੁਹਾਡਾ?
ਸਰ ਕਮਲ ਕੁਮਾਰ।
ਅੱਜ ਕਹਿ ਲਈਏ ਕਿ ਮੁੜ ਤੋਂ ਨਵੰਬਰ 2020 ਵਾਲਾ ਮਾਹੌਲ ਜਿਹੜਾ ਉਹ ਸਿਰਜਣ ਵਾਲਾ ਆ। Punjab ਤੋਂ ਕਿਸਾਨ ਕਹਿ ਲਈਏ ਕਿ 3000 ਦੇ ਕਰੀਬ ਟਰੈਕਟਰ ਲੈ ਕੇ ਰਵਾਨਾ ਹੋ ਗਏ ਦਿੱਲੀ ਨੂੰ। ਸੋ ਕਿੱਦਾਂ ਦੇਖਦੇ ਹੋ ਜਿਹੜਾ ਫੈਸਲਾ ਲਿੱਤਾ ਗਿਆ?
ਸਰ, ਇੱਕ ਤਾਂ ਪਹਿਲਾਂ ਤਾਂ ਕਿਸਾਨਾਂ ਨੂੰ ਇਸ ਮਾਮਲੇ ਵੱਲ ਜਿਹੜਾ ਆ ਥੋੜ੍ਹਾ, ਮੇਰੀ ਪਹਿਲੀ ਪ੍ਰਾਇਓਰਟੀ ਤਾਂ ਐਡਮਿਨਿਸਟ੍ਰੇਸ਼ਨ ਦੀ ਵੀ ਇਹੀ ਹੁੰਦੀ ਕਿ ਆਪਾਂ ਗੱਲ ਨੂੰ ਬੈਠ ਕੇ ਖਤਮ ਕਰੀਏ। ਆਪਾਂ ਟੇਬਲ ਟਾਕ ਵੱਲ ਆਪਾਂ ਅਗਰ ਜ਼ਿਆਦਾ ਵੱਧਦੇ ਤਾਂ ਮੈਨੂੰ ਲੱਗਦਾ ਸੀਗਾ ਇਹ ਕੰਮ ਜ਼ਿਆਦਾ ਸੌਖਾ ਸੀਗਾ। ਸਾਡੇ ਕਿਸਾਨ ਜਿਹੜੇ Punjab ਤੋਂ ਜਾ ਰਹੇ ਨੇ, ਜੇਕਰ ਉਹਨਾਂ ਦੇ ਬੜੇ ਕੋਈ ਵਾਜਬ ਮੰਗਾਂ ਹੈਗੀਆਂ ਨੇ ਤਾਂ ਮੈਨੂੰ ਲੱਗਦਾ ਟੇਬਲ ਟਾਕ 'ਤੇ ਬੈਠ ਕੇ ਜਿਹੜੀਆਂ ਉਹ ਖਤਮ ਹੋ ਜਾਣੀਆਂ ਚਾਹੀਦੀਆਂ। ਅਤੇ ਮੈਨੂੰ ਲੱਗਦਾ ਇੱਕ ਨਾ ਇੱਕ ਸਾਈਡ ਜਿਹੜਾ ਸਰਕਾਰ ਦਾ ਪਰਸਪੈਕਟਿਵ ਇਹ ਹੋਣਾ ਚਾਹੀਦਾ ਵਾ ਕਿ ਕਿਸਾਨਾਂ ਨੂੰ ਵੀ ਇਹ ਹੱਦ ਤੱਕ ਨਾ ਜਾਣਾ ਪਵੇ ਕਿ ਉਹ ਅੱਜ ਫਿਰ 2020 ਵਾਲਾ ਜਿਹੜਾ ਆਪਣਾ ਸਟੈਪ ਦੁਬਾਰਾ, ਜਿਹਨੂੰ ਲੋਕ ਅੱਜ ਕਹਿ ਰਹੇ ਨੇ ਕਿ ਮਤਲਬ 2.0 ਜਿਹੜਾ ਸ਼ੁਰੂ ਕਰਨ ਜਾ ਰਹੇ ਆ। ਸੋ ਮੈਨੂੰ ਲੱਗਦਾ ਹੈ ਕਿ ਟੇਬਲ ਟਾਕ ਨਾਲ ਹੀ ਗੱਲ ਖਤਮ ਹੋ ਜਾਣੀ ਚਾਹੀਦੀ ਤਾਂ ਇਹ ਵਧੀਆ ਰਹੇਗਾ।
ਤੁਹਾਨੂੰ ਲੱਗਦਾ ਨਹੀਂ ਜੇਕਰ ਬੈਠ ਕੇ ਗੱਲ ਮੁੱਕਦੀ ਹੁੰਦੀ ਤੇ ਆਪਣਾ ਜਿਹੜੇ ਸਰਕਾਰ ਹੈਗੀ ਆ ਜਾਂ ਪੁਲਿਸ ਹੈਗੀ ਆ, 3 ਦਿਨ ਪਹਿਲਾਂ ਇਹ ਬੈਰੀਕੇਡਿੰਗ ਨਾ ਕਰਦੀ, ਫਿਰ ਬੈਠ ਕੇ ਜੇ ਮੁਕਾਣੀ ਹੁੰਦੀ ਤੇ ਫਿਰ ਤਿਆਰੀ ਹੀ ਨਾ ਕਰਦੇ?
ਨਹੀਂ, ਜੇਕਰ ਗੱਲ ਬੈਠਣ ਦੇ ਉੱਪਰ ਮੈਨੂੰ ਲੱਗਦਾ ਹੈ ਕਿ ਇਹਨਾਂ ਦੇ ਕਿਸਾਨ ਜਥੇਬੰਦੀਆਂ ਦੇ ਬੰਦੇ ਉੱਪਰ, ਇਹਨਾਂ ਦੇ ਉੱਪਰ, ਨੁਮਾਇੰਦੇ ਦੇ ਉੱਪਰ ਗੱਲ ਹੈ ਕਿ ਇਹਨਾਂ ਦਾ ਪਰਸਪੈਕਟਿਵ ਕੀ ਆ। ਮੈਨੂੰ ਲੱਗਦਾ ਕਿ ਡਿਸਕਸ਼ਨ ਦੇ ਨਾਲ ਤਾਂ ਕਾਫੀ ਮਸਲੇ ਹੱਲ ਹੋ ਜਾਂਦੇ ਆ। ਕਈ ਵਾਰ ਪਿਛਲੇ ਵੀ ਮਾਮਲੇ ਵਿੱਚ ਕਈ ਵਾਰ ਜਿਹੜੀਆਂ ਇਹਨੂੰ ਲੈ ਕੇ ਬੈਠਕਾਂ ਹੋਈਆਂ, ਅੰਤ ਵਿੱਚ ਜਿਹੜਾ ਕਨਕਲੂਜਨ ਤਾਂ ਮੈਨੂੰ ਲੱਗਦਾ ਬੈਠ ਕੇ ਨਿਕਲਣਾ ਆ। ਇਸ ਲਈ ਮੈਨੂੰ ਲੱਗਦਾ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਇਹਨਾਂ ਨੂੰ ਕੰਸਰਨ ਕਰਨਾ ਚਾਹੀਦਾ ਵਾ, ਫਿਰ ਮੈਨੂੰ ਲੱਗਦਾ ਵਾ ਕਿ ਕੂਚ ਕਰਨਾ ਚਾਹੀਦਾ, ਕਿਉਂਕਿ ਜਦੋਂ ਇਹ ਕੂਚ ਕਰਦੇ ਨੇ ਕਿਤੇ ਨਾ ਕਿਤੇ ਸਾਡੀ Punjab ਦੀ ਅਰਥ ਵਿਵਸਥਾ, ਸਾਡੇ ਦੇਸ਼ ਦੀ ਅਰਥ ਵਿਵਸਥਾ ਵੀ ਪ੍ਰਭਾਵਿਤ ਪੈਂਦੀ ਆ। ਕਿਤੇ ਨਾ ਕਿਤੇ ਜਿਹੜਾ ਸਾਡਾ ਦੇਸ਼ ਦਾ ਇੰਪੈਕਟ ਆ ਹੋਰਾਂ ਕੰਟਰੀਆਂ ਦੇ ਉੱਪਰ ਵੀ ਜਿਹੜਾ ਆ ਬੁਰਾ ਪੈਂਦਾ ਕਿ ਸਾਡੇ ਜਿਹੜੇ ਗਵਰਨਮੈਂਟ ਆ ਉਹ ਐਂਟੀ ਫਾਰਮਰ ਜਿਹੜੇ ਹਮੇਸ਼ਾ ਹੀ ਕੋਈ ਨਾ ਕੋਈ ਬਿੱਲ ਲੈ ਕੇ ਆਉਂਦੇ ਜਾਂ ਉਹਨਾਂ ਦੇ ਕਦੀ ਫੇਵਰ 'ਚ ਕੋਈ ਡਿਸੀਜਨ ਨਹੀਂ ਲੈ ਕੇ ਆਉਂਦੀ।
ਪਰ ਨਹੀਂ, ਜਦੋਂ ਵੀ ਗੱਲ ਆਉਂਦੀ ਆ ਹਾਰ ਕੇ ਜੇਕਰ ਗੱਲ ਕਰਦੇ ਤਾਂ ਕੂਚ ਦਿੱਲੀ ਵੱਲ ਨੂੰ ਕਰਨਾ ਪੈਂਦਾ, ਸਾਰੀ ਸਰਕਾਰ ਦਿੱਲੀਓਂ ਚੱਲਦੀ ਆ। ਹੁਣ ਇੱਥੇ ਗੱਲ ਕਰ ਲਈਏ ਟਿੱਕਰੀ ਬਾਰਡਰ 'ਤੇ ਜਾਂ ਸਿੰਘੂ ਬਾਰਡਰ 'ਤੇ ਜਿਹੜੀ ਬੈਰੀਕੇਡਿੰਗ ਕੀਤੀ ਗਈ, ਕਿੱਲ ਵਿਛਾ ਦਿੱਤੇ ਗਏ ਆ। ਹਾਲਾਂਕਿ ਜਿਹੜੀ ਉੱਥੋਂ ਨਹਿਰ ਵਗਦੀ ਆ ਉਹਦੇ ਵਿੱਚ ਵੀ ਖੱਡੇ ਜਿਹੜੇ ਉਹ ਪੱਟ ਦਿੱਤੇ ਗਏ। ਆਮ ਲੋਕਾਂ ਨੂੰ ਵੀ ਬੜੀ ਦਿੱਕਤ ਆਉਂਦੀ ਆ। ਕਿਸਾਨ ਤੇ ਚਲੋ ਲੰਘਣਾ ਹੀ ਲੰਘਣਾ, ਹਾਲਾਂਕਿ ਉਹ ਪੀਸਫੁਲੀ ਪ੍ਰੋਟੈਸਟ ਕਰਦੇ ਆ। ਪਿਛਲੇ ਇੱਕ ਸਾਲ ਜੇਕਰ ਦਿੱਲੀ ਦੇ ਵਿੱਚ ਲਗਾਇਆ, ਕੋਈ ਉੱਥੇ ਮਾਹੌਲ ਖਰਾਬ ਨਹੀਂ ਕੀਤਾ। ਦਿੱਲੀ ਦੇ ਵਿੱਚ ਜਾ ਕੇ ਸ਼ਾਂਤਮਈ ਬੈਠੇ ਆ। ਮਾਹੌਲ ਖਰਾਬ ਉਦੋਂ ਕੀਤਾ ਗਿਆ ਸੀ, ਉਦੋਂ ਉਹ ਮਾਹੌਲ ਬਣਿਆ ਜਦੋਂ ਸਰਕਾਰਾਂ ਨਹੀਂ ਮੰਨੀਆਂ। ਪਰ ਹੁਣ ਲੱਗਦਾ ਨਹੀਂ ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਸਰਕਾਰ ਕਰਕੇ?
ਬਿਲਕੁਲ, ਆਮ ਲੋਕਾਂ ਨੂੰ ਤਾਂ ਕਿਸਾਨੀ ਦੇ ਉਹਨਾਂ ਦਾ ਤਾਂ ਆਪਣਾ ਕਿਸਾਨਾਂ ਦਾ ਤਾਂ ਪ੍ਰੋਟੈਸਟ ਹੈ, ਉਹ ਆਪਣੇ ਹੱਕਾਂ ਲਈ ਕਰ ਰਹੇ ਨੇ। ਕਿਸਾਨਾਂ ਦੇ ਨਾਲ ਜਿਹੜਾ ਆਮ ਵਰਗ ਵੀ ਕਾਫੀ ਪ੍ਰਭਾਵਿਤ ਹੋਵੇਗਾ, ਚਾਹੇ ਜੇ ਉਹ ਸ਼ਹਿਰਾਂ ਤੋਂ ਆਉਣ ਜਾਣ ਲੋਕ ਨੇ ਜਾਂ ਕਿਵੇਂ ਲੱਗਦਾ ਕਿ ਐਮਰਜੈਂਸੀ ਵੀ ਅਗਰ ਕਿਸੇ ਨੂੰ ਪੈ ਗਈ ਇਸ ਮਾਮਲੇ ਵਿੱਚ ਤਾਂ ਉਹ ਰੋਡ ਦੇ ਰਾਹੀਂ ਤਾਂ ਜਿੱਦਾਂ ਉਹਨਾਂ ਨੇ ਮੰਨ ਲਓ ਵੱਡੇ ਵੱਡੇ ਤਾਰਾਂ ਗਿੱਲਾਂ ਲਾਈਆਂ ਦੀਆਂ ਨੇ ਜਾਂ ਹੋਰ ਵੀ ਕਾਫੀ ਕੁਝ ਕੀਤੇ ਤਾਂ ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਵਾ ਕਿ ਸਾਰੇ ਦੇਸ਼ ਨੂੰ ਪ੍ਰਭਾਵਿਤ ਕਰ ਗਿਆ, ਕਿਉਂਕਿ ਵੈਸੇ ਤਾਂ ਮੈਨੂੰ ਲੱਗਦਾ ਹੈ ਕਿ ਐਗਰੀਕਲਚਰ ਬੇਸਡ ਸਾਡੀ ਉੱਦਾਂ ਕੰਟਰੀ ਕਹੀ ਜਾਂਦੀ, ਇੱਕ ਹੀ ਮੰਨ ਲਓ ਸਾਡਾ ਜਿਹੜਾ ਹਿੰਦੁਸਤਾਨ ਹੈ ਫਸਲ ਦੇ ਉੱਪਰ ਜ਼ਿਆਦਾ ਨਿਰਭਰ ਆ।
ਬਿਲਕੁਲ।
ਸੋ ਮੈਨੂੰ ਲੱਗਦਾ ਕਿ ਸਰਕਾਰ ਨੂੰ ਬਹਿ ਕੇ ਇਹਨੂੰ ਮਸਲੇ ਨੂੰ ਪਹਿਲਾਂ ਹੀ ਹੱਲ ਕਰਨਾ ਚਾਹੀਦਾ, ਨਾ ਕਿ ਕੋਈ ਫੇਰ ਜਿਹੜਾ ਉਹ ਹਾਈ ਵੋਲਟੇਜ ਡਰਾਮਾ 'ਤੇ ਹੋਵੇ।
ਪਰ ਮੈਨੂੰ ਲੱਗਦਾ ਜਿਵੇਂ 2020 ਦੇ ਵਿੱਚ ਐਡਾ ਵੱਡਾ ਅੰਦੋਲਨ ਹੋਇਆ, ਉਹ 'ਚ ਜਿੱਤ ਵੀ ਮਿਲੀ ਆ, ਐਡੀ ਨਹੀਂ ਗੱਲ, ਪਰ ਉਸ ਤੋਂ ਬਾਅਦ ਫਿਰ ਇਹ ਦਿਨ ਜਿਹੜੇ ਅੱਜ ਵੇਖਣੇ ਪੈਣੇ, ਇੰਨੀ ਲੋੜ ਹੀ ਨਾ ਪੈਂਦੀ ਜੇਕਰ ਅੱਜ ਇਹ ਕੰਮ ਕਾਰ ਨਾ ਹੁੰਦਾ, ਉਦੋਂ ਬੈਠ ਕੇ ਜੇ ਗੱਲ ਸੁਲਝਾਈ ਹੁੰਦੀ ਤੇ।
ਹਾਂ ਬਿਲਕੁਲ, ਇਹ ਤਾਂ ਗੱਲ ਸਰਕਾਰ ਨੂੰ ਵੀ ਇੱਥੇ ਕਿਤੇ ਨਾ ਕਿਤੇ ਮੰਨਣਾ ਪਏਗਾ ਕਿ ਉਹਨਾਂ ਦੇ ਵੀ ਕਿਤੇ ਨਾ ਕਿਤੇ ਲੈਕਸ ਰਹੇ ਹੋਣਗੇ। ਇਹਦੇ ਵਿੱਚ ਦੂਜਾ ਪਰਸਪੈਕਟਿਵ ਤਾਂ ਇੱਕ ਇਹ ਵੀ ਹੈ ਕਿ ਹੁਣ ਲੋਕ ਸਭਾ ਦੇ ਚੁਣਾਵ ਅੱਗੇ ਆ ਰਹੇ ਨੇ। ਸੋ ਮੈਨੂੰ ਲੱਗਦਾ ਕਿ ਅਗਰ ਕਿਸਾਨਾਂ ਦੇ ਕੋਈ ਵਾਜਬ ਮੰਗਾਂ ਉਹਨਾਂ ਨੂੰ ਬੈਠ ਕੇ ਪੂਰੇ ਕਰ ਲੈਣੇ ਚਾਹੀਦੀਆਂ ਵਾ। ਸੋ ਕਿਤੇ ਨਾ ਕਿਤੇ ਇੱਕ ਤਰ੍ਹਾਂ ਦਾ ਇੱਕ ਪੋਲੀਟੀਕਲ ਏਜੰਡਾ, ਇੱਕ ਸ਼ੇਪ ਵੀ ਦਿੱਤੀ ਜਾਂਦੀ ਹੈ ਜਿਹੜੀਆਂ ਹੋਰਾਂ ਪਾਰਟੀ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਹੋਰ ਜਾਂ ਕੋਈ ਵੀ ਪਾਰਟੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਆ, ਉਹ ਅੱਜ ਜਿਹੜਾ ਆ ਕਿਸਾਨਾਂ ਨੂੰ ਇੱਕ ਆਪਣਾ ਹਥਿਆਰ ਦੇ ਤਰ੍ਹਾਂ ਚਲਾ ਰਹੇ ਨੇ। ਸੋ ਮੈਨੂੰ ਲੱਗਦਾ ਜਿਹਦਾ ਕਿ ਕਿਸਾਨਾਂ ਨੂੰ ਆਪਣੀ ਜਿਹੜੀ ਆ ਵਾਜਿਬ ਸਮਝ ਨੂੰ ਇੱਕ ਵਾਜਿਬ ਮੰਗਾਂ ਰੱਖਣੀਆਂ ਚਾਹੀਦੀਆਂ ਵਾ, ਪੋਲੀਟੀਕਲ ਸ਼ੇਪ ਨਾ ਦਿੰਦੇ ਹੋਏ ਇਹਦੇ ਨਾਲ ਕਿਤੇ ਨਾ ਕਿਤੇ ਸਾਰੇ ਅਰਥ ਵਿਵਸਥਾ ਵੀ ਖਰਾਬ ਹੁੰਦੀ ਆ।
ਜਿਵੇਂ ਜ਼ਿਕਰ ਕੀਤਾ ਤੁਸੀਂ ਲੋਕ ਸਭਾ ਦੀ ਇਲੈਕਸ਼ਨਾਂ ਦਾ, ਲੱਗਦਾ ਪ੍ਰਭਾਵ ਪਏਗਾ ਇਹ ਕਿਸਾਨੀ ਅੰਦੋਲਨ ਕਰਕੇ ਲੋਕ ਸਭਾ ਦੇ ਇਲੈਕਸ਼ਨਾਂ ਤੇ?
ਹਾਂ ਬਿਲਕੁਲ, ਇਹਦਾ ਕਾਫੀ ਜ਼ਿਆਦਾ ਪ੍ਰਭਾਵ ਜਿਹੜਾ ਆ Punjab ਅਤੇ Haryana ਦੇ ਉੱਪਰ ਪਏਗਾ, ਕਿਉਂਕਿ ਇੱਕ ਤਾਂ ਜਿਹੜੀਆਂ ਦੋ ਸਟੇਟਾਂ ਖੇਤੀਬਾੜੀ ਦੇ ਉੱਪਰ ਨਿਰਭਰ ਕਰਦੀਆਂ ਨੇ, ਸੋ ਕਾਫੀ ਵੱਡਾ ਪ੍ਰਭਾਵ ਪੈਣਾ ਹੈ। ਮੈਨੂੰ ਲੱਗਦਾ ਹੈ ਕਿ ਬੀਜੇਪੀ ਨੂੰ ਅਗਰ ਇਹਨਾਂ ਦੀ ਮੰਗਾਂ ਬੀਜੇਪੀ ਦੇ ਨਾਲ ਰਿਲੇਟਡ ਹੈ, ਗਵਰਨਮੈਂਟ, ਸੈਂਟਰਲ ਗਵਰਨਮੈਂਟ ਨਾਲ, ਤਾਂ ਕਾਫੀ ਪ੍ਰਭਾਵ ਪਏਗਾ ਚੁਣਾਵੀ ਖੇਤਰ ਦੇ ਵਿੱਚ ਇਸ ਦੇ ਨਾਲ ਜੁੜਿਆ ਹੋਇਆ। ਮੈਨੂੰ ਲੱਗਦਾ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਇਹਨਾਂ ਮਸਲਿਆਂ ਵੱਲ ਧਿਆਨ ਦੇਣਾ ਚਾਹੀਦਾ। ਸਟੇਟ ਸਬਜੈਕਟ ਦੇ ਨਾਲ ਰਿਲੇਟਡ Punjab ਦੇ ਪਹਿਲਾਂ ਮੁੱਖ ਮੰਤਰੀ ਨੂੰ ਆਪਣੀ ਗੱਲਾਂ ਪੂਰੀਆਂ ਕਰਨੀਆਂ ਚਾਹੀਦੀਆਂ, ਫਿਰ ਲੱਗਦਾ ਫੇਰ ਹੀ ਉਹਨਾਂ ਨੂੰ ਕੇਂਦਰ ਵੱਲ ਸਵਾਲ ਚੁੱਕਣੇ ਚਾਹੀਦੇ ਆ।
ਅੱਛਾ, ਇੱਥੇ ਆਖਰੀ ਸਵਾਲ ਪੁੱਛੂੰਗਾ, ਲੱਗਦਾ ਨਹੀਂ ਸਰਕਾਰ ਜਿਸ ਤਰੀਕੇ ਨਾਲ 144 ਲਾਗੂ ਕਰਤੀ ਹੈ, ਹਰਿਆਣੇ ਦੇ ਕਈ ਇਲਾਕਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕਰਤੀਆਂ, ਹਾਲਾਂਕਿ ਅੱਜ ਜਿੰਨੇ ਵੀ ਕਨੈਕਸ਼ਨ ਆ, ਜਿੰਨੇ ਵੀ ਕੰਮਕਾਰ ਹੁੰਦੇ ਆ, ਇੰਟਰਨੈਟ ਸੇਵਾਵਾਂ ਕਰਕੇ ਹੁੰਦੇ, ਕਈ ਲੋਕਾਂ ਦੇ ਕੰਮਕਾਰ ਵੀ ਠੱਪ ਹੋਏ ਹੋਣਗੇ?
ਹਾਂ, ਜੇਕਰ ਧਾਰਾ 144 ਲਾਈ ਜਾਂਦੀ ਹੈ, 4 ਤੋਂ ਜਾਂ 4 ਤੋਂ ਵੱਧ ਬੰਦਿਆਂ ਨੂੰ ਉੱਥੇ ਖੜ੍ਹਨ ਦੀ ਪਾਬੰਦੀ ਲਗਾਈ ਜਾਂਦੀ ਹੈ, ਤਾਂ ਉਹਨਾਂ ਇੰਟਰਨੈਟ ਦੇ ਨਾਲ ਅੱਜ ਗੱਲ ਕਰੀਏ, ਸਾਡਾ ਇੱਕ ਡਿਜੀਟਲ ਸਿਸਟਮ ਬਣਿਆ ਹੋਇਆ ਜਿਹਦੇ ਨਾਲ ਸਾਰੀਆਂ ਸੇਵਾਵਾਂ ਚੱਲਦੀਆਂ ਨੇ, ਚਾਹੇ ਉਹ ਟ੍ਰੇਡਿੰਗ ਆ ਜਾਂ ਕੋਈ ਵੀ ਗੱਲਬਾਤ, ਸਾਰਾ ਕੁਝ ਅਸੀਂ ਇੰਟਰਨੈਟ ਦੇ ਰਾਹੀਂ ਵਰਤਦੇ ਹਾਂ। ਕਾਫੀ ਜ਼ਿਆਦਾ ਅਰਥ ਵਿਵਸਥਾ ਨੂੰ ਪ੍ਰਭਾਵ ਪਏਗਾ। ਮੈਨੂੰ ਤਾਂ ਇਹ ਲੱਗਦਾ ਹੈ ਕਿ ਸਰਕਾਰ ਨੂੰ ਅਤੇ ਕਿਸਾਨਾਂ ਦੇ ਜਿਹੜੇ ਕਿਸਾਨੀ ਅੰਦੋਲਨ ਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਨੂੰ ਬਹਿ ਕੇ ਸਰਕਾਰ ਨਾਲ ਟੇਬਲ ਟੋਕ 'ਤੇ ਗੱਲ ਨੂੰ ਖਤਮ ਕਰ ਦੇਣਾ ਚਾਹੀਦਾ ਆ, ਅਤੇ ਸਰਕਾਰ ਨੂੰ ਵੀ ਇੱਕ ਅਸ਼ੋਰੈਂਸ ਦੇਣੀ ਚਾਹੀਦੀ ਇਹਨਾਂ ਗੱਲਾਂ ਦੇ ਉੱਪਰ, ਪੱਕੀ ਅਸ਼ੋਰੈਂਸ, ਤਾਂ ਕਿ ਕਿਸਾਨਾਂ ਨੂੰ ਮੁੜ ਜਿਹੜਾ ਐਸਾ ਸਖਤ ਸਟੈਪ ਨਾ ਲੈਣੇ ਪੈਣ।
ਕੀ ਨਾਮ ਵੀਰ ਜੀ ਤੁਹਾਡਾ?
ਅਰਜੁਨ ਸੰਧੂ ਸਰਹਾਲੀ ਜੀ, ਮਾਸ ਕਮਿਊਨੀਕੇਸ਼ਨ।
ਕਿੱਦਾਂ ਦੇਖਦੇ ਹੋ ਤਿਆਰੀ ਜਿਹੜੀ ਕੀਤੀ ਜਾ ਰਹੀ, ਦਿੱਲੀ ਨੂੰ ਕੂਚ ਕੀਤਾ ਜਾ ਰਿਹਾ, ਵੱਡੀ ਗਿਣਤੀ 'ਚ ਕਿਸਾਨ ਫਿਰ ਦਿੱਲੀ ਵੱਲ ਨੂੰ ਮੁੜ ਤੋਂ ਰਵਾਨਾ ਹੋਏ ਨੇ। ਸੋ ਜਿਹੜੀ ਉਹ ਮਾਹੌਲ ਸੀਗਾ ਸਿੰਘੂ ਬਾਰਡਰ ਦਾ, ਜਿਸ ਤਰੀਕੇ ਨਾਲ ਪਾਣੀ ਦੀਆਂ ਵਾਛੜਾਂ ਵੀ ਸਹੀਆਂ, ਆਂਸੂ ਗੈਸ ਦੇ ਗੋਲੇ, ਉਹ ਵੀ ਬੜਾ ਕੁਛ ਸਹਿਆ, ਫਿਰ ਦਿੱਲੀ ਵੱਲ ਨੂੰ ਜਿਹੜੀ ਕਹਿ ਲਈਏ ਕਿ ਤਿਆਰੀ ਹੁਣ ਦੁਬਾਰਾ ਤੋਂ ਖਿੱਚੀ ਹੈ, ਕਿੱਦਾਂ ਦੇਖਦੇ ਹੋ?
ਸਭ ਤੋਂ ਪਹਿਲੀ ਗੱਲ ਜੀ, ਕਿਸੇ ਵੀ ਜ਼ਮੀਂਦਾਰ ਨੂੰ, ਕਿਸਾਨ ਨੂੰ ਸ਼ੌਂਕ ਨਹੀਂ ਹੈਗਾ ਕਿ ਉਹ ਆਪਣਾ ਘਰ ਛੱਡ ਕੇ, ਆਪਣਾ ਪਰਿਵਾਰ ਛੱਡ ਕੇ ਬਾਰਡਰਾਂ ਦੇ ਉੱਤੇ ਜਾ ਕੇ ਬਵੇ ਤੇ ਉੱਥੇ ਧਰਨੇ ਲਾਵੇ। ਜਿਵੇਂ ਪਿਛਲੀ ਵਾਰ ਪਤਾ ਸਾਡੇ 700 ਤੋਂ ਵੱਧ ਕਿਸਾਨ ਸ਼ਹੀਦ ਵੀ ਹੋ ਗਏ ਸੀ। ਸੋ ਇਹਦਾ ਬੈਕਗਰਾਉਂਡ ਤੇ ਹੀ ਦੇਖੀਏ, ਬੈਕਗਰਾਉਂਡ ਕੀ ਆ।
ਪਹਿਲੀ ਗੱਲ ਕਿਸਾਨਾਂ ਦੀ ਮੰਗ ਹੈਗੀ ਆ, ਜਿਹੜੀ MSP ਹੈਗੀ ਆ, ਉਹ ਸਾਰੀ ਫਸਲਾਂ ਦੇ ਉੱਤੇ ਹਰ ਇੱਕ ਚੀਜ਼ 'ਤੇ ਲਾਗੂ ਕੀਤੀ ਜਾਵੇ, ਉਹ ਸਾਡਾ ਹੱਕ ਬਣਦਾ ਆ। ਜੇ ਕਿਸਾਨਾਂ ਦੇ ਕੋਲ ਕਿਸਾਨਾਂ ਦੇ ਪੱਲੇ ਹੈ ਕਿ 2-3 ਕਿੱਲੇ, 3 ਕਿੱਲੇ, ਤੇ ਉਹਦੇ 'ਚੋਂ 10-10 20-20 ਹਜ਼ਾਰ ਦਾ ਤੇਲ ਲਾ ਕੇ ਜੇ ਚੱਲਿਆ ਤੇ ਕੋਈ ਰੀਜ਼ਨ ਹੈਗਾ? ਨੰਬਰ 1 ਇਹ ਜਿਹੜੀ ਸਵਾਮੀਨਾਥਨ ਰਿਪੋਰਟ ਹੈ, ਜਿਹੜੇ ਸਾਰੇ ਮਾਹਰ ਕਹਿੰਦੇ ਨੇ ਕਿ ਲਾਗੂ ਹੋਣ ਦੀ ਲੋੜ ਆ, ਸਵਾਮੀਨਾਥਨ ਰਿਪੋਰਟ ਜਿਹੜੀ ਹੈਗੀ ਉਹ ਲਾਗੂ ਹੀ ਨਹੀਂ ਸਰਕਾਰ ਕਰਕੇ ਰਾਜ਼ੀ। ਜਿਹੜਾ ਅਜੇ ਕੁਮਾਰ ਟੈਨੀ ਹੈਗਾ, ਜਿਹੜਾ ਲਖੀਮਪੁਰ ਖੀਰੀ ਮੰਤਰੀ ਦਾ ਮੁੰਡਾ, ਉਹਨੇ ਦਿਨ ਦਿਹਾੜੇ ਕਿਸਾਨਾਂ ਦੇ ਉੱਤੇ ਉਹਨੇ ਗੱਡੀ ਚਲਾ ਦਿੱਤੀ। ਉਹਦਾ ਜਿਹੜਾ ਫਾਦਰ ਹੁਣੇ ਵੀ ਮੰਤਰੀ ਹੈਗਾ, ਜਿਹੜਾ ਆਪ ਹੈ ਉਹਦੀ ਬੇਲ ਨਹੀਂ ਕੈਂਸਲ ਹੋ ਰਹੀ। ਸੋ ਮੈਂ ਇਹਦੇ ਉੱਤੇ ਹੀ ਗੱਲਾਂ ਕਰਨਾ, ਕਿਸਾਨਾਂ ਨੂੰ ਕੋਈ ਸ਼ੌਂਕ ਨਹੀਂ ਹੈਗਾ ਮਾਹੌਲ ਖਰਾਬ ਕਰਨ ਦਾ। ਜੇ ਮਾਹੌਲ ਖਰਾਬ ਕਰਨ ਦੀ ਤੇ ਸਰਕਾਰ ਕਰਨ ਦੀ ਆ, ਧਾਰਾ 144 ਲਾ ਦਿੱਤੀ, ਸਾਡਾ ਕਿਤੇ ਹੱਕ ਨਹੀਂ ਬਣਦਾ ਸੀ ਆਪਣੇ ਦੇਸ਼ ਦੇ ਕੈਪੀਟਲ ਨੂੰ ਜਾਈਏ? ਉਹ 'ਤੇ 20-20 ਫੁੱਟ ਦੇ ਕਿੱਲ ਲਾ ਦਿੱਤੇ, ਅੱਗੇ ਇੰਨੀ ਜ਼ਿਆਦਾ ਲੋਹੇ ਦੀਆਂ ਸੀਮੈਂਟ ਦੀਆਂ ਬੈਰੀਕੇਡਿੰਗ ਲਾ ਦਿੱਤੀਆਂ, ਘੱਗਰ ਦਰਿਆ 'ਚ ਪਾਣੀ ਛੱਡ ਦਿੱਤਾ ਕਿ ਲੋਕੀ ਰੁੜਨ, ਲੋਕੀ ਰੁੜੀ ਜਾਣਗੇ। ਤੇ ਹਾਲ ਕੀ ਹੈ ਸਰਕਾਰਾਂ ਦਾ? ਇੰਡੀਆ ਨੂੰ ਇਹਨਾਂ ਨੇ ਪਹਿਲਾਂ ਡੈਮੋਕ੍ਰੇਸੀ ਸੀ, ਪਹਿਲਾਂ ਕਾਂਗਰਸ ਨੇ ਦੇਸ਼ ਦਾ ਲੁੱਟਿਆ, ਫਿਰ ਹੁਣ ਇਹਨਾਂ ਸਰਕਾਰਾਂ ਨੇ ਇਲੈਕਟੋਰਲ ਐਰਿਸਟੋਕ੍ਰੇਸੀ ਬਣ ਗਈ। ਆਉਣ ਵਾਲੇ ਟਾਈਮ ਦੇ ਅੰਦਰ ਇਹ ਸਰਕਾਰ ਬਣ ਗਈ ਤੇ ਮੈਨੂੰ ਲੱਗਦਾ ਡਿਕਟੇਟਰਸ਼ਿਪ ਹੋ ਜਾਣੀ। ਕਾਂਗਰਸ ਆਪੋਜੀਸ਼ਨ ਵੈਸੇ ਸਟਰੋਂਗ ਹੈ, ਪੱਲੇ ਕੱਖ ਨਹੀਂ ਹੈਗਾ। ਬੀਜੇਪੀ ਨੇ ਵਨ ਸਾਈਡਡ ਰੂਲ ਕਰਨਾ ਤੇ ਖਾਸ ਕਰਕੇ ਮਾਈਨੋਰਿਟੀਜ਼ ਦੀ ਸਾਰੇ ਵਰਗਾਂ ਦੇ ਲਈ ਇਹ ਸੇਫ ਨਹੀਂ ਹੈਗਾ। ਡੈਮੋਕ੍ਰੇਸੀ ਹੈਲਦੀ ਬਹੁਤ ਜ਼ਰੂਰੀ ਆ।
MSP guarantee ਕਾਨੂੰਨ ਨੂੰ ਲੈ ਕੇ ਕਾਨੂੰਨ ਜਿਹੜਾ ਆ ਉਹ ਲਾਗੂ ਕੀਤਾ ਜਾਵੇ। ਫਿਰ ਲਖੀਮਪੁਰ ਖੀਰੀ ਦੇ ਮਾਮਲੇ 'ਚ ਅਜੇ ਤੱਕ ਇਨਸਾਫ ਨਹੀਂ ਮਿਲਿਆ, ਹਾਲਾਂਕਿ ਕਿਸਾਨ ਉਹਦੇ ਵਿੱਚ ਸ਼ਹੀਦ ਵੀ ਹੋਏ ਆ, ਹਾਲਾਂਕਿ ਉਹਨਾਂ ਦੇ ਪਰਿਵਾਰ ਜਿਹੜੇ ਨੇ ਹਜੇ ਤੱਕ ਉਹਨਾਂ ਦੇ ਮੁਸ਼ਕਲਾਂ ਘਰ ਦੇ ਵਿੱਚ ਆ ਰਹੇ ਨੇ, ਰੋਟੀ ਟੁੱਕ ਕਰਨਾ ਔਖਾ ਹੋ ਰਿਹਾ।
ਬਿਲਕੁਲ, ਹਾਂ, ਰਾਈਟ ਰਾਈਟ ਰਾਈਟ,
ਸੋ ਕਿੱਦਾਂ ਇਹ ਸਰਕਾਰ ਮੈਨੇਜ ਕਰੇਗੀ, ਕਿੱਦਾਂ ਇਹ ਲੋਕਾਂ ਨੂੰ ਰੋਕਿਆ ਜਾ ਸਕਦਾ? ਅੱਜ ਹਾਲਾਂਕਿ ਮੀਟਿੰਗ ਵੀ ਹੈਗੀ ਹੈ ਚੰਡੀਗੜ੍ਹ ਦੇ ਵਿੱਚ, ਸੋ ਉਸ ਤੋਂ ਬਾਅਦ ਅੰਤਿਮ ਫੈਸਲਾ ਕੀ ਨਿਕਲ ਕੇ ਆਉਂਦਾ, ਉਹ ਆਪਣਾ ਅਗਲਾ ਜਿਹੜਾ ਕਿਸਾਨ ਫੈਸਲਾ ਲੈਣਗੇ।
ਬਿਲਕੁਲ। ਸਭ ਤੋਂ ਪਹਿਲੀ ਗੱਲ ਜੀ, ਜਿਹੜੇ ਕਿਸਾਨ ਹੈਗੇ ਨੇ, ਜ਼ਿਮੀਂਦਾਰ ਹੈਗੇ ਨੇ, ਜਦੋਂ ਪਿਛਲੀ ਵਾਰ 28 29 ਨਵੰਬਰ ਦੇ ਆਸ-ਪਾਸ ਮੈਨੂੰ ਯਾਦ ਹੈ ਕਿਸਾਨਾਂ ਦਾ ਅੰਦੋਲਨ ਚੱਲਿਆ, ਜਿਹੜਾ ਸਟਾਰਟ ਹੋਇਆ ਤੋਂ ਸ਼ੰਭੂ ਬਾਰਡਰ ਤੋਂ, ਲੋਕਾਂ ਦੇ ਪਹਿਲੇ ਪਾਣੀ ਦੀ ਬੁਛਾਰਾਂ ਮਾਰੀਆਂ ਗਈਆਂ, ਆਂਸੂ ਬੰਬ ਸੁੱਟੇ ਗਏ, ਡਾਂਗ ਸੋਟਾ ਕਰਕੇ ਗਏ, ਲੋਕਾਂ ਦੀਆਂ ਪੱਗਾਂ ਲੈ ਗਿਆ ਤੇ ਸਰਕਾਰ ਨੇ ਬਿਲਕੁਲ ਡਿਕਟੇਟਰਸ਼ਿਪ ਜਿਵੇਂ ਅਬਦਾਲੀ ਦੇ ਵੇਲੇ ਦੇ ਸਦਾਮ ਹੁਸੈਨ ਕਰਦੇ, ਉਹ ਇਹਨਾਂ ਨੇ ਸਰਕਾਰ ਨੇ ਲੋਕਾਂ ਦਾ ਹਾਲ ਕੀਤਾ। ਉਹਦੇ ਬਾਅਦ ਰੋਜ਼ ਹਰ ਹਫਤੇ ਬੱਸ ਭਰ ਕੇ ਸ਼ੰਭੂ ਬਾਰਡਰ, ਉਹ ਟਿਕਰੀ ਬਾਰਡਰ, ਸਿੰਘੂ ਬਾਰਡਰ ਤੋਂ ਦਿੱਲੀ ਜਾਂਦੀ ਰਹੀ। ਇਹਨਾਂ ਦੇ ਮੰਤਰੀਆਂ ਨਾਲ ਮੀਟਿੰਗ 'ਚ ਗੱਲ ਕੀ ਹੋਈ? ਇਹ ਕਰਦਾ ਕਿ ਉਹ ਕਰਦਾ ਕਿ ਪਰ ਅਸੀਂ ਕਾਨੂੰਨ ਵਾਪਸ ਨਹੀਂ ਲੈਣੇ। ਜਦੋਂ 1.5 ਸਾਲ ਹੋ ਗਿਆ, ਲੋਕਾਂ ਨੇ ਸਰਕਾਰ ਨੂੰ, ਮੋਦੀ ਨੂੰ ਤੇ ਸੜਕਾਂ ਦੇ ਉੱਤੇ ਧੂਆ, ਲੋਕ ਪੂਰੀ ਦੁਨੀਆ 'ਚ ਥੂ ਥੂ ਬਦਨਾਮੀ ਹੋ ਗਈ ਤੇ ਫਿਰ ਵੋਟਰਸ ਨੂੰ ਚਾਹੁਣ ਦੇ ਲਈ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿੱਦਣ ਸ਼ਹੀਦੀ ਦਿਵਸ ਸੀ, ਉਸ ਦਿਨ ਇਹਨਾਂ ਨੇ ਕਾਨੂੰਨ ਵਾਪਸ ਲੈ ਲਏ। ਸੋ ਸਾਡੇ ਵੱਲੋਂ ਸਰਕਾਰ, ਅਸੀਂ ਸਾਡਾ ਪ੍ਰਧਾਨ ਮੰਤਰੀ, ਅਸੀਂ ਉਹਦੀ ਰਿਸਪੈਕਟ ਕਰਨੇ, ਕਈਆਂ ਨੇ ਸਾਡੇ 'ਚੋਂ ਵੋਟਾਂ ਵੀ ਪਾਈਆਂ, ਪਰ ਗੱਲ ਇਹ ਆ, ਜੇ ਮੰਗਾਂ ਹੈਗੀਆਂ ਤੁਸੀਂ ਪਹਿਲਾਂ ਕਿਉਂ ਨਹੀਂ ਮੰਨ ਲੈਂਦੇ? ਤੁਸੀਂ ਉਹਨਾਂ ਨੂੰ ਫੋਰਸ ਕਿਉਂ ਕਰਨ ਦੇ? ਜੇ ਕਿਸਾਨ ਅੰਦੋਲਨ 1.5 ਸਾਲ ਚੱਲਿਆ, ਚੱਲਣ ਨੂੰ ਅਰਥੇ ਵੀ ਚੱਲ ਸਕਦਾ ਸੀ, ਤੁਸੀਂ ਐਨ ਮੋਮੈਂਟ ਦੇ ਉੱਤੇ ਵਾਪਸ ਕਿਉਂ ਲਿੱਤਾ? ਜੇ ਕੋਈ ਕਿਸਾਨ ਮੰਗਾਂ ਲੈ ਕੇ ਚੱਲੇ ਨੇ, ਉਹ ਦੇਸ਼ ਹਿੱਤ ਦੇ ਅੰਦਰ ਹੀ ਨੇ। ਸੋ ਮੇਰਾ ਹੈਗਾ ਕਿ ਮੋਦੀ ਸਾਹਿਬ ਨੂੰ ਕੱਲ੍ਹ ਅੰਦੋਲਨ ਹੈਗਾ, ਜਿਹੜੀਆਂ ਮੰਗਾਂ ਹੈਗਾ ਮੋਦੀ ਸਾਹਿਬ ਦੂਜਾ ਤੀਜਾ ਮੰਤਰੀ ਨਾਲ ਭੇਜਣ, ਆਪ ਸੱਦਣ, ਕਿਸਾਨ ਵੀ ਭਾਈਚਾਰਕ ਸਾਂਝ ਆ, ਸਾਰੇ ਇਕੱਠੇ ਬਹਿ ਕੇ ਜਿੰਨੀਆਂ ਮੰਗਾਂ ਹੈਗੀਆਂ ਉਹਦੇ ਉੱਤੇ ਸਹਿਮਤੀ ਕਰਾ ਲਈ ਜਾਵੇ। ਤੇ ਕਿਸਾਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ, ਇਹਨਾਂ ਤੋਂ ਇੰਨੀ ਉੱਤੇ ਥੱਲੇ ਗੱਲ ਕਰਨ ਦੀ ਲੋੜ ਨਹੀਂ। ਜੇ ਇੱਕ ਅੱਧੀ ਗੱਲ ਉੱਤੇ ਥੱਲੇ ਹੁੰਦੀ ਵੀ ਹੈ, 19-21 ਦਾ ਫਾਸਲਾ ਕਰ ਲੈਣਾ ਚਾਹੀਦਾ ਤੇ ਲੋਕਾਂ ਦੀ ਸੇਫਟੀ ਦੇ ਲਈ ਤੇ ਵਧੀਆ ਬਿਹਤਰਪਨ ਦੇ ਲਈ ਆਪਾਂ ਅੰਦੋਲਨ 'ਚ ਟਲਦਾ ਟਲ ਜੇ, ਪਰ ਜੇ ਸਰਕਾਰਾਂ ਨਹੀਂ ਮੰਨਦੀਆਂ ਤਾਂ ਫਿਰ ਲੋਕਾਂ ਨੂੰ ਅੱਗੇ ਤੁਰਨਾ ਹੀ ਪੈਣਾ।
ਸੋ ਹੁਣ ਕੀ ਲੱਗਦਾ ਇਹ ਅੰਦੋਲਨ ਲੰਬਾ ਸਮੇਂ ਚੱਲੇਗਾ ਜਾਂ ਸਰਕਾਰਾਂ ਇਹਦੇ ਤੇ ਆ ਕੇ ਖੜਨਗੀਆਂ ਕਿਸਾਨਾਂ ਦੇ ਨਾਲ, ਜਿਹੜੇ ਫੈਸਲੇ ਹੈਗੇ ਉਹ ਮੰਨਣਗੇ? ਕੀ ਲੱਗਦਾ ਹੈ, ਅੰਦੋਲਨ ਲੰਬਾ ਸਮਾਂ ਚੱਲ ਸਕਦਾ ਹੈ?
ਮੇਰੇ ਹਿਸਾਬ ਨਾਲ ਜੀ ਜਿਹੜਾ ਵੀ ਭਾਵੇਂ ਕਾਂਗਰਸ ਹੈ, ਅਕਾਲੀ ਦਲ, ਬੀਜੇਪੀ, ਜਿਹੜੇ ਬੰਦੇ ਆ ਉਹਨਾਂ ਦਾ ਬਸ ਇੱਕੋ ਹੀ ਯਾਰ ਹੈਗਾ, ਉਹ ਹੈਗਾ ਵੋਟਾਂ। ਵੋਟਾਂ ਕਰਕੇ ਜੇ ਉੱਥੇ ਡੇਢ ਮਹੀਨਾ ਇਕੱਠ ਹੋ ਗਿਆ ਤੇ ਹਜ਼ਾਰਾਂ ਲੱਖਾਂ ਬੰਦਾ ਇਕੱਠਾ ਹੋ ਗਿਆ, ਟਰੈਕਟਰ ਇਕੱਠਾ ਹੋ ਗਿਆ, ਤੇ ਮੋਦੀ ਗਵਰਨਮੈਂਟ ਜਿਹੜੀ ਸਪੈਸ਼ਲੀ ਨਾਰਥ ਇੰਡੀਆ ਜੋ ਬੈਕਫੁੱਟ ਦੇ ਉੱਤੇ ਜੇ ਜਾਂਦੀ ਸਾਨੂੰ ਵੇਖ ਰਹੀ ਆ, ਤੇ ਉਹਦੇ ਨਾਲ ਮੋਦੀ ਸਰਕਾਰ ਨੂੰ ਬਹੁਤ ਵੱਡਾ ਮੇਰੇ ਹਿਸਾਬ ਨਾਲ ਡਾਊਨਫਾਲ ਵੇਖੂਗਾ, ਜਿਹੜੇ ਉਹ ਚਾਹੁੰਦੇ ਨਹੀਂ ਕਿ ਇਸ ਮੂਵਮੈਂਟ ਤੇ ਹੋਵੇ। ਮੇਰੇ ਹਿਸਾਬ ਨਾਲ ਉਹ ਕਿਸਾਨਾਂ ਦੀਆਂ ਮੰਗਾਂ ਇਲੈਕਸ਼ਨਾਂ ਦੇ ਬਿਲਕੁਲ ਅਹਿਮ ਨੇੜੇ ਆ ਕੇ ਮੰਨ ਵੀ ਲੈਣਗੇ ਤੇ ਥੋੜ੍ਹੇ ਬਹੁਤੇ ਫ੍ਰੀ ਬੀਜ਼ ਵੀ ਜਨਤਾ ਨੂੰ ਦੇ ਦੇਣਗੇ, ਜਿੰਨਾ ਕੁ ਮੇਰਾ ਅੰਦਾਜ਼ਾ ਆ।
ਕੀ ਨਾਮ ਤੁਹਾਡਾ?
ਵੰਸ਼ ਅਰੋੜਾ। ਪਹਿਲਾਂ ਤਾਂ ਇਹ ਸਿਮਰਜੀਤ ਤੁਹਾਡਾ ਧੰਨਵਾਦ ਕਰਦਾ ਤੁਸੀਂ ਇੱਥੇ ਆਏ ਹੋ, ਅਤੇ ਬਾਕੀ ਆਪਣਾ ਮੈਂ ਆਪਣੀ ਰਾਏ ਦੇਣਾ ਚਾਹਾਂਗਾ ਕਿ ਕਿਸਾਨ ਅੰਦੋਲਨ ਇੱਕ ਮੈਂ ਕਹਿੰਦਾ ਇੱਕ ਪੋਲੀਟੀਕਲ ਵੀ ਹੋ ਜਾਂਦਾ, ਇੱਕ ਦੂਜੇ ਪਾਸੇ ਆਪਾਂ ਵੇਖੀਏ ਕਿਸਾਨ ਅੰਦੋਲਨ ਸਹੀ ਵੀ ਆ, ਠੀਕ ਹੈ। ਅਤੇ ਕਿਸਾਨ ਅੰਦੋਲਨ 'ਚ ਮੈਨੂੰ ਲੱਗਦਾ ਕਿ ਮੋਦੀ ਸਰਕਾਰ ਨੂੰ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਤਾਂ ਕਿ ਕਿਉਂਕਿ ਕਿਸਾਨ ਸਾਡੇ ਦੇਸ਼ ਦੇ ਅੰਨਦਾਤਾ ਹੈਗੇ ਆ, ਅਤੇ ਨਾਲੇ ਕਿਸਾਨ ਬਿੱਲ ਬਣਦੇ ਆ, ਉਹ ਨਹੀਂ ਆ ਕੋਈ ਚੱਕਰ, ਬਿੱਲ ਬਣਦੇ ਆ, ਅਮੈਂਡਮੈਂਟਸ ਵੀ ਹੁੰਦੀਆਂ, ਅਤੇ ਸਰਕਾਰ ਨੂੰ ਚਾਹੀਦਾ ਇਕੱਠੇ ਬਹਿ ਕੇ ਇੱਕ ਵਾਰੀ ਟੇਬਲ ਕਾਨਫਰੰਸ ਕਰਨ ਕਿਸਾਨਾਂ ਨਾਲ ਅਤੇ ਉਹਨਾਂ ਦੀ ਥੋੜ੍ਹੀ ਬਹੁਤੀ ਮੰਨ ਲੈਣ। ਹਾਂ, ਐਡਜਸਟਮੈਂਟ ਹੁੰਦੀ ਹੈ, ਹਰ ਪਾਸੇ ਹੁੰਦੀ ਹੈ। ਲੋਕ ਸਭਾ 'ਚ ਬਿੱਲ ਬਣਦੇ ਆ, ਸਾਡੇ ਵਾਸਤੇ ਹੀ ਬਣਦੇ ਆ ਅਤੇ ਪਾਸ ਵੀ ਸਾਡੇ ਵਾਸਤੇ ਹੁੰਦੇ ਆ, ਅਤੇ ਇਹਦੇ ਵਿੱਚ ਅਮੈਂਡਮੈਂਟਸ ਹੋਣੀਆਂ ਜ਼ਰੂਰੀ ਆ ਅਤੇ ਉਨੀ ਕੀ ਥੋੜ੍ਹਾ ਜਿਹਾ ਚੱਲ ਸਕਦਾ ਅਮੈਂਡਮੈਂਟਸ 'ਚ।
ਸੋ ਕਿਵੇਂ ਦੇਖਦੇ ਹੋ ਹੁਣ ਜਿਵੇਂ ਪ੍ਰੋਟੈਸਟ ਹੋਣ ਜਾ ਰਿਹਾ ਕੱਲ੍ਹ ਵੱਡੇ ਪੱਧਰ ਤੇ, ਦਿੱਲੀ ਵੱਲ ਨੂੰ ਕੂਚ ਕੀਤਾ ਜਾਏਗਾ, Haryana ਬਾਰਡਰ ਤੇ ਪਹਿਲਾਂ ਗੱਲ ਕਰ ਲਈਏ, ਟਿਕਰੀ ਬਾਰਡਰ, ਸਿੰਘੂ ਬਾਰਡਰ, ਸ਼ੰਭੂ ਬਾਰਡਰ ਤੇ ਫੋਰਸ ਹੈ ਵੀ ਤੈਨਾਤ ਹੈਗੀ ਹੈ, ਕੀ ਲੱਗਦਾ ਬੈਠ ਕੇ ਗੱਲਬਾਤ ਹੋਏਗੀ ਜਾਂ ਫਿਰ ਉਹੀ ਪਹਿਲਾਂ ਵਾਂਗੂ ਇੱਕ ਝੜਪ ਹੋਏਗੀ ਜਾਂ ਦਿੱਲੀ ਵੱਲ ਨੂੰ ਕੂਚ ਕੀਤਾ ਜਾਏਗਾ?
ਐਕਚੁਅਲੀ ਫੋਰਸ ਇਸ ਲਈ ਲਾਈ ਜਾਂਦੀ ਹੈ ਕਿ ਸੁਰੱਖਿਆ ਰਹੇ ਦੇਸ਼ ਦੀ, ਇਸ ਲਈ ਉਹ ਕੋਈ ਡਿਸੀਜ਼ਨ ਨਹੀਂ ਹੈ। ਚਲੋ ਉਹਨਾਂ ਦੀ ਆਪਣੀ ਮੰਗਾਂ ਉਹਨਾਂ ਨੇ ਰੱਖਣੀ ਆ, ਕਿਉਂਕਿ India is a democracy country ਆ, ਅਤੇ ਨਾਲੇ ਜਿਹੜੀ ਡੈਮੋਕ੍ਰੈਟਿਕ ਆਪਾਂ ਗੱਲ ਕਰਦੇ ਹਾਂ, ਅਤੇ ਇਹਦੇ ਹਿਸਾਬ ਨਾਲ ਮੈਨੂੰ ਸਹੀ ਲੱਗਦਾ ਕਿ ਕਿਸਾਨਾਂ ਨੇ ਸਹੀ ਫੈਸਲਾ ਲਿੱਤਾ, ਸ਼ਾਂਤੀਪੂਰਵਕ ਪ੍ਰੋਟੈਸਟ ਕਰਨਗੇ, ਕੀ ਪਤਾ ਕੀ ਹੱਲ ਨਿਕਲ ਜਾਵੇ ਕੱਲ੍ਹ ਨੂੰ, ਕੁਛ ਵੀ ਹੋ ਸਕਦਾ। ਕੀ ਪਤਾ ਮੋਦੀ ਥੋੜ੍ਹਾ ਜਿਹਾ ਇਲੈਕਸ਼ਨਾਂ ਕਰਕੇ ਕਰਦੇ ਇਹਨਾਂ ਨੂੰ ਗ੍ਰਾਂਟ ਗਰੂੰਟਸ ਦੇ ਦੇਣ, ਜਿਹੜਾ ਇਹ ਮੰਗ ਅੱਜ ਇਹਨਾਂ ਨੇ ਸ਼ੁਰੂ 13 ਨੂੰ ਕਰਨੀ ਹੈ, ਇਹਨਾਂ ਨੇ ਟਰੈਕਟਰ ਰੈਲੀ ਸ਼ੁਰੂ ਦਿੱਲੀ ਜਾਣਾ, ਅਤੇ ਇਹਦੇ ਵਿੱਚ ਉਹਨਾਂ ਦੀ ਮੋਦੀ ਦੀ ਵੀ ਸਿਕਿਉਰਿਟੀ ਕਰਕੇ ਫੋਰਸਿਸ ਲਾਈਆਂ, ਉਹਨਾਂ ਨੂੰ ਹੈ ਕਿ ਕੋਈ ਕੱਲ੍ਹ ਨੂੰ ਕੋਈ ਐਵੇਂ ਨਾ ਹੋ ਜੇ ਤਾਂ ਕਿ ਬਾਅਦ 'ਚ ਉਂਗਲੀ ਉੱਠੇ ਨਰਿੰਦਰ ਮੋਦੀ 'ਤੇ ਕਿ ਤੁਸੀਂ, ਅਤੇ ਨਰਿੰਦਰ ਮੋਦੀ ਇਹ ਕਦੇ ਵੀ ਨਹੀਂ ਚਾਹਣਗੇ ਕਿ ਕਿਸਾਨਾਂ ਦਾ ਕਦੇ ਵੀ ਹੱਕ ਛੀਨਿਆ ਜਾਵੇ। ਅਤੇ ਮੈਂ ਕਹਿੰਦਾ ਕਿ ਮੋਦੀ ਨੂੰ ਚਾਹੀਦਾ ਕਿ ਇਹਨਾਂ ਦੀਆਂ ਮੰਗਾਂ ਮੰਨਣ ਅਤੇ ਆਪਣੇ ਨਾਲ ਬਿਠਾ ਕੇ ਸਹਿਮਤੀ ਨਾਲ ਆਪਾਂ ਆਰਗੂਮੈਂਟਸ ਨੂੰ ਖਤਮ ਕਰਨ।
ਕੀ ਨਾਮ ਤੁਹਾਡਾ?
ਦਾਨਿਸ਼ ਗੁਪਤਾ।
ਕਿੱਦਾਂ ਦੇਖਦੇ ਹੋ, ਤਿਆਰੀਆਂ ਦਿੱਲੀ ਨੂੰ ਹੋ ਗਈਆਂ ਨੇ, ਸਰਕਾਰ ਦੇ ਵਿੱਚ ਸਹਿਮਤੀ ਜਿਹੜੀ ਨਹੀਂ ਬਣ ਪਾ ਰਹੀ, ਲੰਬੇ ਸਮੇਂ ਤੋਂ ਦਿੱਲੀ ਵੱਲ ਨੂੰ ਕੂਚ ਕੀਤਾ ਜਾ ਰਿਹਾ, 2020 ਦੇ ਵਿੱਚ ਵੀ ਉਹੀ ਮਾਹੌਲ ਰਿਹਾ, ਚਾਹੇ ਮਹਾਮਾਰੀ ਵੀ ਆਈ, ਉਹ ਲੰਬਾ ਸਮਾਂ ਵੀ ਕੱਟਿਆ। ਪਹਿਲਾਂ ਵੀ ਧਰਨਾ ਪ੍ਰਦਰਸ਼ਨ ਹੁੰਦੇ ਰਹੇ ਨੇ, ਇਹ ਨਹੀਂ ਗੱਲ ਨਹੀਂ ਹੁੰਦੇ ਰਹੇ, ਪਰ ਜਿਹੜੀ ਸਹਿਮਤੀ ਜਲਦੀ ਹੋ ਜਾਂਦੀ ਸੀ, ਪਰ ਹੁਣ ਸਹਿਮਤੀ ਨੂੰ ਸਾਲ ਸਾਲ, ਡੇਢ ਡੇਢ ਸਾਲ ਲੱਗ ਜਾਂਦੇ ਆ।
ਦੇਖੋ, ਪਹਿਲਾਂ ਵੀ Punjab ਨੇ ਖੂਨੀ ਮੰਜ਼ਰ ਵੇਖਿਆ, ਕਿਉਂਕਿ ਜਦੋਂ ਉੱਥੇ ਬਾਰਡਰ ਦੇ ਵਿੱਚ ਜੇ ਆਪਾਂ ਦੇਖੀਏ ਪ੍ਰੋਟੈਸਟ ਦੇ ਵਿੱਚ ਇਕੱਲਾ ਕਿਸਾਨ ਨਹੀਂ ਬਹਿੰਦਾ, ਉਹ ਕਿਸੇ ਦਾ ਭਰਾ ਵੀ ਬਹਿੰਦਾ, ਉਹ ਕਿਸੇ ਦਾ ਪਿਓ ਵੀ ਬਹਿੰਦਾ, ਤੇ ਜਦੋਂ ਸ਼ਹੀਦੀਆਂ ਹੁੰਦੀਆਂ ਨੇ ਕਈ ਪਰਿਵਾਰ ਉੱਜੜ ਜਾਂਦੇ ਆ। ਤੇ ਉਹੋ ਜਿਹਾ ਜਿਹੜਾ ਦੌਰ ਆ, ਖੂਨੀ ਮੰਜ਼ਰ ਆ, Punjab ਦੁਬਾਰਾ ਨਹੀਂ ਜਾਂਦਾ। ਤੇ ਸੋ ਗੱਲ ਇਹੀ ਹੈ ਕਿ ਬੈਠ ਕੇ ਜਿਹੜੀ ਗੱਲ ਹੋ ਜਾਏ ਨਾ, ਉਹਦੇ ਵਰਗੀ ਰੀਸ ਨਹੀਂ ਹੈ। ਪੁਰਾਣੇ ਬਜ਼ੁਰਗ ਵੀ ਕਹਿੰਦੇ ਸੀਗੇ ਕਿ ਲੜਾਈਆਂ ਨਾਲੋਂ, ਧੱਕੇ ਮੁੱਕੀ ਨਾਲੋਂ ਜਿਹੜੀ ਬਹਿ ਕੇ ਗੱਲ ਨਿਬੜ ਜੇ ਨਾ, ਉਹਦਾ ਵਰਗਾ ਕੋਈ ਰੀਸ ਨਹੀਂ ਹੈਗੀ। ਸੋ ਹੁਣ ਵੀ ਇਹੀ ਮੰਗ ਹੈ ਕਿ ਜਿਹੜੀਆਂ ਵੀ ਚੀਜ਼ਾਂ, ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ, ਉਹਦੇ ਉੱਤੇ ਬਰੀਕੀ ਨਾਲ ਜਾਂਚ ਕੀਤੀ ਜਾਵੇ, ਕਿਉਂਕਿ ਗਰਾਊਂਡ ਲੈਵਲ ਦੀ ਸੱਚਾਈ ਜੋ ਹੈਗੀ ਉਹ ਕਿਸਾਨ ਬਿਹਤਰ ਸਮਝਦਾ। ਜਿਹਨੇ ਗਰਾਊਂਡ ਲੈਵਲ 'ਤੇ, ਜਿਹਨੇ ਪੈਲੀ ਦੇ ਵਿੱਚ ਸਾਰਾ ਸਾਰਾ ਉਹਨੇ ਕੰਮ ਕਰਨਾ, ਉਹਨੂੰ ਪਤਾ ਕਿਸ ਵਿੱਚ ਕਮੀ ਹੈ ਤੇ ਕਿਸ ਦੇ ਵਿੱਚ ਵਾਧਾ, ਤੇ ਉਹਨੇ ਸਾਰੀਆਂ ਚੀਜ਼ਾਂ ਦੇਖ ਕੇ ਗੱਲ ਕਰਨੀ ਹੈ। ਤੇ ਗੌਰਮੈਂਟ ਨੂੰ ਵੀ ਚਲੋ ਨਵਾਂ ਬਜਟ ਵੀ ਆਇਆ ਵਾ, ਉਸ ਅਕੋਰਡਿੰਗ ਵੀ ਕੁਛ ਨਾ ਕੁਛ ਜਿਹੜੇ ਲਿਮੀਟੇਸ਼ਨਸ ਨੇ ਉਹ ਵੀ ਦੇਖਣੀਆਂ ਪੈਣੀਆਂ ਨੇ। ਸੋ ਗੱਲ ਉੱਥੇ ਹੀ ਮੁੱਕਦੀ ਹੈ ਕਿ ਬਹਿ ਕੇ ਜੇ ਗੱਲ ਹੋ ਜਾਵੇ ਤੇ ਉਹ ਜਿਹੜਾ ਪੁਰਾਣਾ ਮੰਜ਼ਰ ਆ ਉਹ ਦੁਬਾਰਾ ਨਾ ਹੋਵੇ।
ਕੀ ਨਾਮ ਤੁਹਾਡਾ?
ਪ੍ਰਵੇਸ਼ ਕੁਮਾਰ।
ਕਿੱਦਾਂ ਦੇਖਦੇ ਹੋ ਇਸ ਕਿਸਾਨੀ ਅੰਦੋਲਨ ਨੂੰ? ਕਿਸਾਨੀ ਅੰਦੋਲਨ 2 ਇਸ ਦਾ ਨਾਮ ਦਿੱਤਾ ਗਿਆ, ਪਹਿਲਾ ਅੰਦੋਲਨ 2020 ਦੇ ਵਿੱਚ ਹੋਇਆ, ਸੋ ਹੁਣ ਤਿਆਰੀਆਂ ਦਿੱਲੀ ਵੱਲ ਨੂੰ ਹੈਗੀਆਂ ਨੇ।
ਸੋ ਪਹਿਲਾਂ ਤਾਂ ਜਿੱਦਾਂ ਇੰਡੀਆ ਦੇ ਇਤਿਹਾਸ ਦੇ ਵਿੱਚ ਆਪਾਂ ਵੇਖੀਏ ਤੇ ਸਭ ਤੋਂ ਵੱਡਾ ਜਿਹੜਾ ਪ੍ਰੋਟੈਸਟ ਆ ਉਹ 2020-21 ਦੇ ਵਿੱਚ ਵੇਖਿਆ ਗਿਆ। ਪਹਿਲਾਂ ਜਿੱਦਾਂ 2020-21 ਦੇ ਵਿੱਚ ਇਹ ਫਾਰਮ ਲਾਜ਼ ਲੈ ਕੇ ਆਏਗੀ, ਆਰਟੀਕਲ 246 ਦੇ ਵਿੱਚ 14ਵੀਂ ਐਂਟਰੀ ਆ ਸਟੇਟ ਲਿਸਟ ਦੇ ਵਿੱਚ ਕਿ ਸਟੇਟ ਜਿਹੜਾ ਆ ਉਹ ਐਗਰੀਕਲਚਰ ਤੇ ਕਾਨੂੰਨ ਬਣਾ ਸਕਦਾ, ਬਟ ਯੂਨੀਅਨ ਪਾਰਲੀਮੈਂਟ ਨੇ ਕੀ ਕੀਤਾ, ਟ੍ਰੇਡ ਐਂਡ ਕਮਰਸ ਦਾ ਨਾਮ ਦੇ ਕੇ ਇਹ ਬਿੱਲ ਲੈ ਕੇ ਆਏ, ਜੋ ਕਿ ਯੂਨੀਅਨ ਲਿਸਟ ਦਾ ਸਬਜੈਕਟ ਹੈ ਬੇਸਿਕਲੀ, ਪਰ ਸਟੇਟ ਲਿਸਟ ਦੇ ਸਬਜੈਕਟ ਨੂੰ ਤੁਸੀਂ ਕਿਸੇ ਹੋਰ ਨਾਮ ਤੋਂ ਪ੍ਰੈਜ਼ੈਂਟ ਕਰ ਰਹੇ ਹੋ ਤੇ ਓਬਵੀਅਸ ਜਿਹੀ ਗੱਲ ਆ ਕਿ ਮੁੱਦਾ ਭੜਕੂਗਾ। ਇਹ ਤੋਂ ਇਲਾਵਾ ਜੇ ਆਪਾਂ ਕੋਈ ਪਾਰਲੀਮੈਂਟ ਦੇ ਵਿੱਚ ਬਿੱਲ ਪਾਸ ਹੋ ਰਿਹਾ, ਉਦੋਂ ਪਹਿਲਾਂ ਪਾਲਿਸੀ ਮੇਕਿੰਗ ਹੁੰਦੀ ਹੈ, ਉੱਤੇ ਡਿਸਕਸ਼ਨਸ ਹੁੰਦੀਆਂ ਨੇ। ਇਹਦੇ ਵਿੱਚ ਪੱਖ ਰੱਖਿਆ ਗਿਆ ਵੀ ਕਿਸਾਨੀ ਜਿਹੜੇ ਉਹ ਸੀਗੇ ਜਥੇਬੰਦੀਆਂ ਦੇ ਜਿਹੜੇ ਵੀ ਲੀਡਰਸ ਸੀਗੇ, ਉਹਨਾਂ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ। ਪਹਿਲਾਂ ਜਿਹੜਾ ਡਿਸੀਜਨ ਹੁੰਦਾ ਆ, ਡਿਸੀਜਨ ਤੋਂ ਪਹਿਲਾਂ ਟੇਬਲ ਟਾਕ ਹੁੰਦੀ ਆ, ਪਹਿਲਾਂ ਕਮਲ ਨੇ ਵੀ ਗੱਲ ਕੀਤੀ, ਤੇ ਜਦੋਂ ਟੇਬਲ ਟਾਕ ਤੇ ਮੈਟਰ ਸੋਲਵ ਨਹੀਂ ਹੋ ਰਿਹਾ, ਫਿਰ ਤੁਸੀਂ ਉਹਨੂੰ ਪਾਰਲੀਮੈਂਟ ਦੇ ਵਿੱਚ ਲੈ ਕੇ ਆ ਰਹੇ ਹੋ। That is ਇੱਕ ਫੇਲੀਅਰ ਆ ਐਡਮਿਨਿਸਟ੍ਰੇਟਿਵ ਸਟਰਕਚਰ ਦਾ, ਦੂਜਾ ਐਗਜ਼ੀਕਿਊਟਿਵ ਕਲਾਸ ਦਾ। ਪ੍ਰੋਟੈਸਟ ਜਿਹਦਾ ਹੁਣ ਦੂਜੀ ਵਾਰ ਉਛਲ ਰਿਹਾ, ਉਹਦੀ ਇੱਕ ਪੋਲੀਟੀਕਲ ਟਾਈਮਿੰਗ ਵੀ ਹੈਗੀ ਆ, ਇਹ ਵੀ ਸਮਝਣੀ ਪਊਗੀ, ਹੈ ਨਾ, ਕਿਉਂਕਿ ਪੂਰੇ ਇੰਡੀਆ ਸਭ ਤੋਂ ਵੱਡੀ ਡੈਮੋਕ੍ਰੇਸੀ ਆ, ਹੁਣ ਨਹੀਂ ਰਹੀ ਆ ਉਹ ਵੱਖਰੀ ਗੱਲ ਆ, ਪਰ ਉਹਦੀ ਟਾਈਮਿੰਗ ਉਹੋ ਜਿਹੀ ਆ ਤੇ ਪ੍ਰੋਟੈਸਟ ਦਾ ਨਿਕਲਣਾ ਵੀ ਸੁਭਾਵਿਕ ਗੱਲ ਆ। ਪਰ ਮੇਰੇ ਹਿਸਾਬ ਨਾਲ ਇਹਨੂੰ ਜੇ ਹੋਰ ਬੈਟਰ ਤਰੀਕੇ ਨਾਲ ਹੈਂਡਲ ਕੀਤਾ ਜਾਵੇ, ਡਿਪਲੋਮੈਟਿਕਲੀ ਹੈਂਡਲ ਕੀਤਾ ਜਾਵੇ, ਤੇ ਉਹ ਜ਼ਿਆਦਾ ਸਹੀ ਰਹੇਗਾ, ਕਿਉਂਕਿ ਤੁਸੀਂ ਫੋਰਸਸ ਲਾ ਰਹੇ ਹੋ ਨਾ ਬਾਰਡਰਸ ਦੇ ਉੱਤੇ, ਉਹ ਕਿੱਲਾਂ ਵਗੈਰਾ ਰੋਕ ਰਹੇ ਹੋ, ਤੇ ਇਹ ਕੋਈ ਵਧੀਆ ਤਰੀਕਾ ਨਹੀਂ ਹੈਗਾ ਕਿ ਆਪਣੀ ਦੇਸ਼ ਦੀ ਜਨਤਾ ਦੇ ਨਾਲ ਡੀਲ ਕਰਨ ਦਾ।
ਸੋ ਇੱਥੇ ਸਵਾਲ ਇਹ ਵੀ ਹੈਗਾ ਕਿ ਕੁਝ ਸਰਕਾਰ ਦੇ ਨੁਮਾਇੰਦੇ ਜਿਹੜੇ ਨੇ, ਉਹ ਕਹਿੰਦੇ ਕਿ ਜਿਹੜੇ ਕਾਨੂੰਨ ਹੈਗੇ ਨੇ ਜਿਹੜੇ ਕਿਸਾਨਾਂ ਲਈ ਕਾਫੀ ਫਾਇਦੇਮੰਦ ਵੀ ਆ, ਪਰ ਕਿਸਾਨ ਸਮਝ ਨਹੀਂ ਰਹੇ ਇਸ ਗੱਲ ਨੂੰ ਲੈ ਕੇ। ਸੋ ਇਹਦੇ ਉੱਪਰ ਕੀ ਵਿਚਾਰ ਵਟਾਂਦਰਾ ਤੁਹਾਡਾ?
ਸਭ ਤੋਂ ਪਹਿਲਾਂ ਫਿਰ ਇਹ ਉਹਨਾਂ ਦੀ ਪਬਲਿਕ ਕਮਿਊਨੀਕੇਸ਼ਨ ਦਾ ਫੇਲੀਅਰ ਹੈ ਨਾ ਕਿ ਤੁਸੀਂ ਲੋਕਾਂ ਦੇ ਹੱਕਾਂ ਦੇ ਵਾਸਤੇ ਕਾਨੂੰਨ ਲਿਆ ਰਹੇ ਹੋ ਤੇ ਉਹਨਾਂ ਨੂੰ ਨਹੀਂ ਸਮਝਾ ਪਾ ਰਹੇ ਹੋ ਵੀ ਉਹਨਾਂ ਦੇ ਹੱਕ ਕੀ ਆ ਜਾਂ ਫਾਇਦੇ ਕਿੱਥੇ ਆ। ਫਿਰ ਇਹ ਤਾਂ ਗਵਰਨਮੈਂਟ ਦਾ ਫੇਲੀਅਰ ਹੈ ਨਾ। ਤੁਸੀਂ ਸਮਝਾਓ ਤੇ ਸਹੀ ਘੱਟੋ ਘੱਟ ਉਹਨਾਂ ਨੂੰ ਵੀ ਇੱਥੇ ਤੁਹਾਡੇ ਫਾਇਦੇ ਆ। ਜੇ ਉਹਨਾਂ ਨੂੰ ਉਹ ਫਾਇਦਾ ਨਹੀਂ ਲੱਗ ਰਿਹਾ ਤੇ ਫਿਰ ਉੱਥੇ ਉਹਨਾਂ ਦੀ ਗਲਤੀ ਨਹੀਂ ਹੈਗੀ ਨਾ, ਉਹ ਤੁਹਾਡੀ ਗਲਤੀ ਹੈ।
ਸੋ ਬਿਲਕੁਲ ਕਹਿ ਲਈਏ ਕਿ ਇਹ ਦਿੱਲੀ ਵੱਲ ਨੂੰ ਜਿਹੜੀਆਂ ਤਿਆਰੀਆਂ ਨੇ ਉਹ ਕੱਸੀਆਂ ਗਈਆਂ ਨੇ। ਕਿਸਾਨ ਵੀ ਕਿਹੜੇ ਨੇ ਆਪਣਾ ਨਿਕਲ ਚੁੱਕੇ ਨੇ। 34 ਜਥੇਬੰਦੀਆਂ ਹੈਗੀਆਂ ਨੇ ਜੋ Punjab ਤੋਂ ਰਵਾਨਾ ਹੋਈਆਂ ਨੇ। ਅੱਜ ਫਤਿਹਗੜ੍ਹ ਸਾਹਿਬ ਵਿਖੇ ਉਹਨਾਂ ਦਾ ਜਿਹੜਾ ਠਹਿਰਾਵ ਰਹੇਗਾ, ਉਸ ਤੋਂ ਬਾਅਦ ਅੱਗੇ ਦਿੱਲੀ ਵੱਲ ਨੂੰ ਕੂਚ ਕੀਤਾ ਜਾਏਗਾ। ਸ਼ੰਭੂ ਬਾਰਡਰ ਤੇ ਕਹਿ ਸਕਦੇ ਹਾਂ ਕਿ ਝੜਪ ਵੀ ਹੋ ਸਕਦੀ ਆ। ਉੱਥੇ ਜਿਹੜੇ ਸਰਕਾਰ ਦੇ ਬੰਦੇ ਵੀ ਹੋਣਗੇ, ਕੁਝ ਆਰਮੀ ਵੀ ਫੋਰਸਾਂ ਲੱਗੀਆਂ ਹੋਈਆਂ ਨੇ, Punjab ਪੁਲਿਸ ਦੇ ਅਧਿਕਾਰੀ ਵੀ ਮੌਜੂਦ ਹੋਣਗੇ, ਜਿਸ ਤੋਂ ਬਾਅਦ ਆਪਣਾ ਵੱਡੀ ਗਿਣਤੀ ਦੇ ਵਿੱਚ Punjab ਰਵਾਨਾ ਕਿਸਾਨ ਜਿਹੜੇ ਨੇ Punjab ਤੋਂ ਰਵਾਨਾ ਹੋਏ ਨੇ। ਸੋ ਕਹਿ ਲਈਏ ਕਿ ਹੁਣ ਕੱਲ੍ਹ ਨੂੰ ਦੇਖਦੇ ਹਾਂ ਕਿ ਦਿੱਲੀ ਵੱਲ ਨੂੰ ਜਿਹੜਾ ਕੂਚ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ, ਉਸ ਦੇ ਵਿੱਚ ਸਫਲਤਾ ਮਿਲਦੀ ਹੈ ਜਾਂ ਉਸ ਦੇ ਵਿੱਚ ਪਾਣੀ ਵਾਲੀਆਂ ਬਾਛੜਾਂ ਚੱਲਦੀਆਂ ਨੇ ਜਾਂ ਇੱਕ ਸਰਕਾਰ ਦੇ ਨਾਲ ਸਹਿਮਤੀ ਹੁੰਦੀ ਆ। ਇਹ ਹੁਣ ਅੱਜ ਦੀ ਮੀਟਿੰਗ ਦੇ ਵਿੱਚ ਵੀ ਇੱਕ ਜਿਹੜਾ ਫੈਸਲਾ ਆ ਉਹ ਲਿੱਤਾ ਜਾਣਾ ਹੈ, ਜਿਸ ਤੋਂ ਬਾਅਦ ਕਿਸਾਨ ਇਸ ਤੋਂ ਬਾਅਦ ਅਗਲਾ ਵੱਡਾ ਐਲਾਨ ਕਰ ਸਕਦੇ ਹੈਗੇ ਨੇ। ਸੋ ਕਹਿ ਲਈਏ ਕਿ ਦਿੱਲੀ ਦੇ ਵਿੱਚ ਤਿੰਨ ਧਰਨੇ ਲੱਗਣ ਜਾ ਰਹੇ ਨੇ। ਇੱਕ ਧਰਨਾ EVM ਮਸ਼ੀਨਾਂ ਦੇ ਖਿਲਾਫ ਲੱਗਾ ਹੋਇਆ, ਦੂਜਾ ਧਰਨਾ ਦਿੱਲੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਲਗਾਇਆ ਗਿਆ ਤੇ ਤੀਜਾ ਧਰਨਾ ਜਿਹੜਾ ਕਿਸਾਨ ਜਥੇਬੰਦੀਆਂ ਜਾ ਕੇ ਲਗਾਉਣਗੀਆਂ। ਇਹ ਤਿੰਨ ਧਰਨੇ ਇੱਕੋ ਦੇ ਵਿੱਚ ਸ਼ਾਮਲ ਹੋ ਕੇ ਸਰਕਾਰ ਦੇ ਖਿਲਾਫ ਲੜਨਗੇ। ਪਹਿਲਾਂ ਵੀ ਇਸ ਦੇ ਉੱਪਰ ਕਾਫੀ ਚਰਚੇ ਹੋਏ। ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਦੁਸ਼ਮਣ ਆ ਉਹ ਇੱਕ ਹੈਗਾ ਆ, ਆਪਾਂ ਸਾਰੇ ਇਕਜੁੱਟ ਹੋ ਕੇ ਲੜਾਂਗੇ, ਜੋ ਵੀ ਸਾਡੇ ਮਸਲੇ ਹੋਣਗੇ ਉਹ ਆਪਾਂ ਹੱਲ ਕਰਵਾਵਾਂਗੇ। ਸੋ ਦੇਖਦੇ ਹਾਂ ਹੁਣ ਸਰਕਾਰ ਇਸ ਦੇ ਉੱਪਰ ਕੀ ਸਹਿਮਤੀ ਬਣਾਉਂਦੀ ਆ ਜਾਂ ਕਿਸਾਨ ਆਪਣੀ ਜਿੱਦ ਤੇ ਅੜ ਕੇ ਦਿੱਲੀ ਵੱਲ ਨੂੰ ਕੂਚ ਕਰਨਗੇ। ਸੋ ਜੁੜੇ ਰਹੋ living India news ਦੇ ਨਾਲ, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ, Amritsar.